ਹਾਂਜੀ, ਪਿਛਲੇ ਦਿਨਾਂ ਵਿੱਚ ਅਸੀਂ ਦੇਖਿਆ ਕਿ ਟੈਂਪਰੇਚਰ ਜਿਹੜਾ ਤਰਤਾਲੀ, ਚੁਤਾਲੀ ਜਾਂ ਪੰਤਾਲੀ ਡਿਗਰੀ ਤੱਕ ਵੀ ਪੰਜ ਚਾਰ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਸੀ, ਪਰ ਕੱਲ੍ਹ ਟੈਂਪਰੇਚਰ ਦੇ ਵਿੱਚ ਥੋੜ੍ਹੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਚਾਲੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਇਸ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਤੀਹ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਜਿਹੜੇ ਨਾਰਮਲ ਤੋਂ ਉੱਪਰ ਚੱਲ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਗਰਮੀ ਜਿਹੜੀ ਹੈ ਰਿਕਾਰਡ ਤੋੜਦੀ ਹੋਈ ਨਜ਼ਰ ਆ ਰਹੀ ਹੈ ਤੇ ਬੀਤੇ ਕੁਝ ਦਿਨਾਂ ਦੇ ਪ- ਅ, ਦੇ ਵਿੱਚ ਹੀਟ ਵੇਵ ਦਾ ਅਲਰਟ ਵੀ ਜਾਰੀ ਕੀਤਾ ਗਿਆ ਸੀ ਮੌਸਮ ਵਿਭਾਗ ਦੇ ਵੱਲੋਂ, ਤੇ ਉੱਥੇ ਹੀ ਅੱਜ ਅਸੀਂ ਪਹੁੰਚੇ ਹਾਂ ਕਲਾਈਮੇਟ ਚੇਂਜ ਡਿਪਾਰਟਮੈਂਟ ਦੇ ਵਿੱਚ, ਜਿੱਥੇ ਸਾਡੇ ਨਾਲ ਡਾਕਟਰ ਪਵਨੀਤ ਕੌਰ ਕਿੰਗਰਾ ਮੈਮ ਜੀ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਮ ਗਰਮੀ ਤੋਂ ਰਾਹਤ ਮਿਲਣ ਵਾਲੀ ਹੈ?
ਹਾਂਜੀ, ਪਿਛਲੇ ਦਿਨਾਂ ਵਿੱਚ ਅਸੀਂ ਦੇਖਿਆ ਕਿ ਟੈਂਪਰੇਚਰ ਜਿਹੜਾ ਤਰਤਾਲੀ, ਚੁਤਾਲੀ ਜਾਂ ਪੰਤਾਲੀ ਡਿਗਰੀ ਤੱਕ ਵੀ ਪੰਜ ਚਾਰ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਸੀ, ਪਰ ਕੱਲ੍ਹ ਟੈਂਪਰੇਚਰ ਦੇ ਵਿੱਚ ਥੋੜ੍ਹੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਚਾਲੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਇਸ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਤੀਹ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਜਿਹੜੇ ਨਾਰਮਲ ਤੋਂ ਉੱਪਰ ਚੱਲ ਰਹੇ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਹੋ ਸਕਦੀ ਹੈ ਜਾਂ ਕਿਤੇ ਕਿਤੇ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ।
ਕੀ ਲੱਗਦਾ ਮੈਮ, ਜੇ ਕੰਡੀਸ਼ਨ ਇੱਦਾਂ ਦੀ ਬਣਦੀ ਹੈ ਤਾਂ ਗਰਮੀ ਤੋਂ ਰਾਹਤ ਮ- ਮਿਲ ਸਕਦੀ ਹੈ?
ਜੀ, ਵੈਸੇ ਤਾਂ ਜਦੋਂ ਹਿਊਮਿਡਿਟੀ ਵੱਧਦੀ ਹੈਗੀ ਆ, ਉਹਦੇ ਨਾਲ ਵੀ ਕੰਡੀਸ਼ਨਸ ਜਿਹੜਾ ਹਿਊਮਸ ਕੰਡੀਸ਼ਨਸ ਹੋ ਜਾਂਦੀਆਂ ਨੇ, ਅਨਕੰਫਰਟੇਬਲ ਹੁੰਦੀਆਂ ਨੇ, ਪਰ ਫਿਰ ਵੀ ਜੇ ਤੇਜ਼ ਹਵਾ ਔਰ ਜਿਹੜੀ ਹਲਕੀ ਬਾਰਿਸ਼ ਹੁੰਦੀ ਹੈ ਤਾਂ ਥੋੜ੍ਹੀ ਜਿਹੀ ਰਾਹਤ ਅਸੀਂ ਕਹਿ ਸਕਦੇ ਹਾਂ ਕਿ ਸਾਨੂੰ ਗਰਮੀ ਤੋਂ ਮਿਲ ਸਕਦੀ ਹੈ।
ਤੇ ਫਾਰਮਰਸ ਦੇ ਵਾਸਤੇ ਕੁਝ ਸੁਝਾਅ?
ਜੀ, ਟੈਂਪਰੇਚਰਸ ਥੋੜ੍ਹੇ ਉੱਪਰ ਚੱਲ ਰਹੇ ਨੇ, ਪਰ ਹਲਕੀ ਬਾਰਿਸ਼ ਜ਼ਰੂਰ ਹੋ ਸਕਦੀ ਹੈ। ਸੋ ਫਾਰਮਰਸ ਨੂੰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੈਦਰ ਕੰਡੀਸ਼ਨ ਨੇ, ਇਹਨਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਜਿਹੜੇ ਅਗਲੇ ਫਾਰਮ ਆਪਰੇਸ਼ਨਸ ਕਰਨੇ ਚਾਹੀਦੇ ਨੇ। ਔਰ ਇਹਦੇ ਤੋਂ ਬਿਨਾਂ ਜੇ ਅਸੀਂ ਟੈਂਪਰੇਚਰ ਦੇਖੀਏ, ਕੱਲ੍ਹ ਵੀ ਚਾਲੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਸੀ, ਚਾਲੀ ਤੋਂ ਉੱਪਰ ਹੀ ਸੀ। ਸੋ ਸਾਰਿਆਂ ਨੂੰ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ ਔਰ ਕੰਮ ਕਾਰ ਵੀ ਇਹਦੇ ਹਿਸਾਬ ਨਾਲ ਹੀ ਪਲਾਨ ਕਰਨੇ ਚਾਹੀਦੇ ਨੇ।